ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਗੁਰੂ ਨਾਨਕ ਸਟੋਰ ਮੈਸਰਖਾਨਾ ਦੇ ਉੱਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਰਾਮਟੈਕਸ ਦਾ, ਤੇ ਜਿਹੜਾ ਸਟੱਫ ਆਪਾਂ ਤੁਹਾਡੇ ਵਾਸਤੇ ਰਾਮਟੈਕਸ ਦਾ ਅੱਜ ਲੈ ਕੇ ਆਏ, ਉਹ ਸਾਰਾ ਆਪਾਂ ਤੁਹਾਨੂੰ ਮੈਚਿੰਗ ਵਾਲਾ ਦੇਵਾਂਗੇ। ਤੇ ਸਾਰੇ ਕਲਰ ਵੀ ਬਹੁਤ ਪਿਆਰੇ ਨੇਗੇ। ਸਾਰੇ ਕਲਰ ਜਿਹੜੇ ਆਪਣੇ ਕੋਲੇ ਆਏ ਨੇ ਮੈਚਿੰਗ ਵਾਲੇ, ਤੇ ਬਹੁਤ ਹੀ ਸੋਹਣੇ ਸੋਹਣੇ ਨਵੇਂ ਕਲਰਾਂ ਦੇ ਵਿੱਚ ਸੂਟ ਆਏ ਨੇ। ਤੇ ਆਪਾਂ ਨਾਲ ਦੀ ਨਾਲ ਆਪਣੀ ਲੋਕੇਸ਼ਨ ਦੱਸਦੇ ਆਂ ਵੀ ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਬਠਿੰਡਾ ਮਾਨਸਾ ਰੋਡ ਤੇ ਆਪਣਾ ਪਿੰਡ ਇਹ Maisar khana, ਮਾਤਾ ਦਾ ਮੇਲਾ ਲੱਗਦਾ, ਉਹ ਵਾਲਾ ਆਪਣਾ Maisar khana ਹੈ। ਤੇ ਜੇ ਤੁਸੀਂ ਆਪਣੀ ਵੀਡੀਓ ਨੇੜੇ ਤੇੜੇ ਤੋਂ ਦੇਖਦੇ ਹੋ ਤਾਂ ਤੁਸੀਂ ਸਾਡੇ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਸਾਰੇ ਜਣੇ ਰਲ ਕੇ ਦੇਖਣੇ ਆ। ਸੋਹਣੇ ਸੋਹਣੇ ਸੂਟ ਆਏ ਆ, ਮੈਂ ਓਪਨ ਕਰਕੇ ਦਿਖਾਉਂਗੀ ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਤੇ ਅੱਜ ਦੇ ਸੂਟ ਬਹੁਤ ਸੋਹਣੇ ਆ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਾਂਗੇ। ਅੱਜ ਦੇ ਕਲਰ ਬਹੁਤ ਪਿਆਰੇ ਆਏ ਨੇ। ਆਪਾਂ ਸਾਰਾ ਸਟੱਫ ਤੁਹਾਨੂੰ ਦੇਵਾਂਗੇ ਰਾਮਟੈਕਸ ਦਾ, ਤੇ ਸਾਰੇ ਸੂਟ ਆ ਆਫਰ ਪ੍ਰਾਈਜ਼ ਵਾਲੇ ਹੋਣਗੇ। ਤੇ ਜਿਹੜੇ ਇਹ ਸੂਟ ਨੇ, ਇਹਨਾਂ ਦੀ ਜਿਹੜੀ ਮਾਰਕੀਟ ਦਾ ਰੇਟ ਹੈ ਇਹ ਬਹੁਤ ਜ਼ਿਆਦਾ ਹੁੰਦਾ। ਆਪਣੇ ਕੋਲੇ ਆਪਣਾ ਪਿੰਡ ਦੇ ਵਿੱਚ ਸ਼ਾਪ ਹੋਣ ਕਰਕੇ ਆਪਣਾ ਜਿਹੜਾ ਖਰਚਾ ਬਹੁਤ ਹੀ ਬਹੁਤ ਹੀ ਘੱਟ ਹੁੰਦਾ। ਇਸ ਕਰਕੇ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਜਿਹੜਾ ਤੁਸੀਂ ਸਟੱਫ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੀ ਆਹ ਲਓ ਜੀ, ਤੁਸੀਂ ਰਾਮਟੈਕਸ ਦਾ ਜਿਹੜਾ ਸਟੱਫ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਨੂੰ ਫੀਲਿੰਗ ਚੈੱਕ ਕਰਾ ਦਿੰਨੀ ਆ। ਇਹਦੀ ਫੀਲਿੰਗ ਜਿਹੜੀ ਹੈਗੀ ਹੈ ਬਹੁਤ ਹੀ ਪਿਆਰੀ ਹੈ। ਕੱਪੜਾ ਜਿਹੜਾ ਹੈਗਾ ਬਹੁਤ ਕੰਫਰਟੇਬਲ ਹੈ। ਜਿਹੜਾ ਇਹ ਵਾਲਾ ਕੱਪੜਾ ਹੁੰਦਾ, ਜੇ ਆਪਾਂ ਸਰਦੀ ਦੇ ਵਿੱਚ ਕੱਪੜਾ ਪਾਵਾਂਗੇ ਨਾ, ਇਹ ਇਨਫੈਕਸ਼ਨ ਰਹਿਤ ਹੁੰਦਾ। ਜੇ ਤੁਸੀਂ ਇਹ ਸੂਟ ਨੂੰ ਸਟਿਚ ਕਰਕੇ ਪਾਓਗੇ, ਸੋਹਣਾ ਤਾਂ ਇਹ ਲੱਗਣਾ ਹੀ ਲੱਗਣਾ, ਤੇ ਨਾਲ ਦੀ ਨਾਲ ਇਹ ਕੱਪੜਾ ਤੁਸੀਂ ਇਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀਗੀ, ਕਿਉਂਕਿ ਇਹਦੇ ਵਿੱਚ ਸੂਤੀ ਦਾ ਟੱਚ ਹੁੰਦਾ। ਇਹ ਸਾਰਾ ਸਰਦੀ ਵਾਲਾ ਕੱਪੜਾ ਹੈ। ਆਪਾਂ ਤੁਹਾਨੂੰ ਕਟਿੰਗ ਦੇਵਾਂਗੇ, ਸ਼ਰਟ ਦੀ ਦੇਵਾਂਗੇ ਢਾਈ ਮੀਟਰ ਤੇ ਸਲਵਾਰ ਆਪਾਂ ਦੇਵਾਂਗੇ ਢਾਈ ਮੀਟਰ ਤੋਂ ਥੋੜਾ ਉੱਪਰ ਕੱਪੜਾ ਹੁੰਦਾ ਇਹ। ਤੁਸੀਂ ਕੱਪੜਾ ਇਹ ਇਹਦੀ ਵੀ ਫੀਲਿੰਗ ਚੈੱਕ ਕਰ ਸਕਦੇ ਹੋ। ਇਹਦੀ ਫੀਲਿੰਗ ਜਿਹੜੀ ਹੈਗੀ ਹੈ ਬਹੁਤ ਪਿਆਰੀ ਹੈ। ਪਹਿਲਾ ਕਲਰ ਆਪਾਂ ਤੁਹਾਨੂੰ ਮਸਟਰਡ ਮਸਟਰਡ ਸ਼ੇਡ ਦੇ ਵਿੱਚ ਦੇਵਾਂਗੇ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਦੂਸਰਾ ਕਲਰ। ਆਹ ਲਓ ਜੀ, ਇਹਦਾ ਜਿਹੜਾ ਦੂਸਰਾ ਕਲਰ ਹੈ ਇਹ ਵੀ ਬਹੁਤ ਪਿਆਰਾ ਹੈ, ਤੇ ਡਿਜ਼ਾਈਨਿੰਗ ਵੀ ਆਪਾਂ ਤੁਹਾਨੂੰ ਦੇਵਾਂਗੇ ਲਾਜਵਾਬ। ਆਹ ਲਓ ਜੀ, ਇਹ ਸਾਰਿਆਂ ਨਾਲੋਂ ਹਟ ਕੇ ਡਿਜ਼ਾਈਨ ਹੋਣਗੇ, ਮਤਲਬ ਫੁੱਲ ਬੂਟੇ ਵਾਲੇ ਡਿਜ਼ਾਈਨ ਤੋਂ ਵੱਖਰਾ ਜਿਹੜਾ ਇਹਨਾਂ ਦਾ ਲੇਟੈਸਟ ਜਿਹਾ ਹੁੰਦਾ ਜਿਹੜਾ ਡਿਜ਼ਾਈਨ, ਉਹ ਵਾਲੇ ਸਾਰੇ ਡਿਜ਼ਾਈਨ ਹੈ। ਤੇ ਤੁਸੀਂ ਇਹਦੀ ਸਲਵਾਰ ਵੀ ਚੈੱਕ ਕਰ ਸਕਦੇ ਹੋ, ਆਹ ਵਾਲੀ ਇਹਦੀ ਮੈਚਿੰਗ ਬਣੂਗੀ। ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਦੋ ਦੋ ਕਲਰ ਵੀ ਬਾਈ ਕਰ ਸਕਦੇ ਹੋ, ਇੱਕ ਕਲਰ ਦੇ ਵਿੱਚ ਦੋ ਦੋ ਸੂਟ ਜਿਹੜੇ ਤੁਹਾਨੂੰ ਮਿਲ ਜਾਣਗੇ। ਤੇ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲਈ ਜਾਣਾ। ਸਾਡੇ ਨੰਬਰ WhatsApp ਵਾਲੇ, ਇਸੇ ਨੰਬਰ ਦੇ ਉੱਤੇ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਨਾਲ ਦੀ ਨਾਲ ਆਪਾਂ WhatsApp ਵਾਲਾ ਨੰਬਰ ਦਿੰਦੇ ਹੁੰਦੇ ਹਾਂ। ਤੁਸੀਂ ਸਾਡੇ ਸੂਟਾਂ ਨੂੰ ਸਾਡੇ ਦਿੱਤੇ ਹੋਏ ਨੰਬਰਾਂ ਤੇ ਬੁੱਕ ਕਰ ਸਕਦੇ ਹੋ। ਤੇ ਆਪਾਂ ਇਹਦੀ ਰੇਂਜ ਦੇਣੀ ਹੈ ਸਿਰਫ ਸਾਢੇ ਬਾਰਾਂ ਸੌ ਰੁਪਿਆ। ਸਾਢੇ ਬਾਰਾਂ ਸੌ ਰੁਪਈਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਣਾ। ਆਲ ਇੰਡੀਆ ਸ਼ਿਪਿੰਗ ਜਿਹੜੀ ਹੋਊਗੀ ਉਹ ਫ੍ਰੀ ਹੋਊਗੀ, ਤੁਹਾਨੂੰ ਕੋਈ ਐਕਸਟਰਾ ਚਾਰਜ ਨਹੀਂ ਲੱਗਣਾ। ਤੇ ਆਹ ਲਓ ਜੀ, ਆਹ ਇਹਦਾ ਪੈਰਟ ਟੋਨ ਦੇ ਵਿੱਚ ਆ ਗਿਆ ਸੂਟ, ਤੇ ਤੁਸੀਂ ਡਿਜ਼ਾਈਨ ਪੂਰੇ ਸੋਹਣੇ ਤਰੀਕੇ ਨਾਲ ਚੈੱਕ ਕਰ ਲਿਓ, ਤੇ ਮੈਚਿੰਗ ਜਿਹੜੀ ਇਹਦੀ ਹੈਗੀ ਹੈ ਬਹੁਤ ਹੀ ਪਿਆਰੀ ਹੈ। ਆਹ ਲਓ ਜੀ, ਲਾਜਵਾਬ ਮੈਚਿੰਗਾਂ ਨੇ, ਮੈਚਿੰਗਾਂ ਸਾਰੀਆਂ ਬੜੀਆਂ ਹੀ ਪਿਆਰੀਆਂ ਨੇ। ਇਸ ਤੋਂ ਬਾਅਦ ਜਿਹੜਾ ਆਪਣਾ ਚੌਥਾ ਕਲਰ ਆਊਗਾ, ਉਹ ਵਾਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਸੁੱਕੀ ਮਹਿੰਦੀ ਵਾਲਾ।
ਆ ਲਓ ਜੀ, ਆ ਲਓ ਜੀ, ਇਹ ਵਾਲਾ ਕਲਰ ਜਿਹੜਾ ਆਪਾਂ ਦਿਆਂਗੇ ਤੁਹਾਨੂੰ ਸੁੱਕੀ ਮਹਿੰਦੀ ਵਾਲਾ ਕਲਰ ਆਊਗਾ ਤੇ ਸਾਰੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਵੱਖਰੇ ਵੱਖਰੇ ਜਿਹੜੇ ਡਿਜ਼ਾਈਨ ਇਹਨਾਂ ਦੇ। ਆ ਲਓ ਜੀ, ਇਸ ਤੋਂ ਬਾਅਦ ਇਹਦਾ ਆਪਾਂ ਦਿਆਂਗੇ ਸਲਵਾਰ ਦਾ ਕੱਪੜਾ ਤੇ ਤੁਸੀਂ ਇਹਦੀ ਮੈਚਿੰਗ ਨੂੰ ਚੈੱਕ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਇਸੇ ਨੰਬਰ ਦੇ ਉੱਤੇ ਤੁਸੀਂ ਬੁੱਕ ਕਰ ਸਕਦੇ ਹੋ। ਇੱਕ ਨਾਲ ਦੇ ਤੁਹਾਨੂੰ ਦੋ ਦੋ ਸੂਟ ਜਿਹੜੇ ਹੈਗੇ ਆ ਮਿਲ ਜਾਣਗੇ। ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਆਇਆ ਅਗਲਾ ਡਿਜ਼ਾਈਨ, ਆਹ ਲਓ ਜੀ, ਆਹ ਡਿਜ਼ਾਈਨ ਵੀ ਜਿਹੜਾ ਹੈਗਾ ਬਹੁਤ ਹੀ ਪਿਆਰਾ ਤੇ ਸਾਡੇ ਜਿਹੜੇ ਆਹ ਵਾਲੇ ਡਿਜ਼ਾਈਨ ਨੇ ਇਹ ਸਾਡੇ ਕੋਲ ਰਿਪੀਟ ਤੇ ਮਾਲ ਵਿਕਦਾ, ਵਾਇਰਲ ਡਿਜ਼ਾਈਨ ਨੇ ਸਾਡੇ ਸਾਰੇ। ਆਹ ਲਓ ਜੀ, ਇਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਗ੍ਰੇ ਟੋਨ ਦੇ ਵਿੱਚ। ਆਹ ਲਓ ਜੀ, ਗ੍ਰੇ ਸਲਵਾਰ ਦੇ ਨਾਲ ਮੈਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ, ਸਾਰੇ ਜਿਹੜੇ ਵਾਇਰਲ ਵਾਲੇ ਡਿਜ਼ਾਈਨ ਨੇ। ਇਸ ਤੋਂ ਬਾਅਦ ਆਪਣਾ ਜਿਹੜਾ ਕਲਰ ਆ ਗਿਆ, ਇਹ ਆ ਗਿਆ ਲਵੈਂਡਰ ਸ਼ੇਡ ਦੇ ਵਿੱਚ। ਆਹ ਲਓ ਜੀ, ਕਰੋ ਚੈੱਕ। ਇਹਨਾਂ ਸਾਰੇ ਸੂਟਾਂ ਦੀ ਸਾਢੇ ਬਾਰਾਂ ਸੌ ਰੁਪਈਆ ਰੇਂਜ ਹੈ ਇਹਨਾਂ ਦੀ, ਆਲ ਇੰਡੀਆ ਸ਼ਿਪਿੰਗ ਜਿਹੜੀ ਹੈਗੀ ਹੈ ਫ੍ਰੀ ਹੈ। ਆਹ ਲਓ ਜੀ, ਇਹ ਲਵੈਂਡਰ ਸ਼ੇਡ ਦੇ ਵਿੱਚ ਆ। ਇਸ ਤੋਂ ਬਾਅਦ ਆਪਣਾ ਤੀਸਰਾ ਕਲਰ ਆ ਗਿਆ ਪਿਸਤਾ ਟੋਨ ਦੇ ਵਿੱਚ। ਆਹ ਲਓ ਜੀ, ਵਾਓ ਕਿਆ ਸੂਟ ਨੇ, ਬਹੁਤ ਸੋਹਣੇ ਸੂਟ ਨੇਗੇ, ਸੂਟ ਨਹੀਂ ਛੱਡਣ ਵਾਲੇ। ਆਹ ਲਓ ਜੀ, ਇਹਨਾਂ ਦੇ ਵਿੱਚ ਤੁਸੀਂ ਸਾਡੇ ਕੋਲੋਂ ਦੋ ਦੋ ਸੂਟ ਵੀ ਲੈ ਸਕਦੇ ਹੋ। ਜਿਵੇਂ ਇਸ ਪਿਸਤਾ ਟੋਨ ਦੇ ਵਿੱਚ ਸਾਡੇ ਕੋਲੇ ਦੋ ਕਲਰ ਜਿਹੜੇ ਹੈਗੇ ਨੇ ਅਵੇਲੇਬਲ ਨੇ। ਇਸ ਤੋਂ ਬਾਅਦ ਆਪਾਂ ਇਹਦਾ ਅਗਲਾ ਡਿਜ਼ਾਈਨ ਲੈ ਕੇ ਆਉਂਦੇ ਹਾਂ। ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਸੋਲੋ ਸੂਟ ਹੀ ਮਿਲੂਗਾ। ਇਹ ਆ ਗਿਆ ਪਿੰਕ ਵਾਲਾ ਸੂਟ, ਇਹਦੀ ਡਿਜ਼ਾਈਨਿੰਗ ਵੀ ਜਿਹੜੀ ਹੈਗੀ ਹੈ ਬਹੁਤ ਪਿਆਰੀ ਹੈ। ਆਹ ਲਓ ਜੀ, ਇਹ ਆ ਗਿਆ ਡਾਰਕ ਪਿੰਕ ਤੇ ਇਹਦਾ ਸਲਵਾਰ ਜਿਹੜਾ ਆਊਗਾ, ਸਲਵਾਰ ਤੇ ਵੀ ਥੋੜਾ ਥੋੜਾ ਸੈਲਫ ਆਊਗੀ। ਇਹ ਤੁਹਾਨੂੰ ਇਹ ਜਿਹੜਾ ਹੈਗਾ ਸੋਲੋ ਸ਼ੂਟ ਮਿਲੂਗਾ। ਇਸ ਤੋਂ ਬਾਅਦ ਇਹਦੇ ਵਿੱਚ ਆਪਣਾ ਆ ਗਿਆ ਮਹਿੰਦੀ ਕਲਰ। ਆਹ ਲਓ ਜੀ, ਇਹ ਮਹਿੰਦੀ ਕਲਰ ਬਹੁਤ ਹੀ ਪਿਆਰਾ, ਬਹੁਤ ਸੋਹਣਾ ਮਹਿੰਦੀ ਕਲਰ ਹੈ। ਤੇ ਸਭ ਤੋਂ ਵਧੀਆ ਗੱਲ ਤਾਂ ਇਹਦੀ ਇਹ ਹੁੰਦੀ ਹੈ ਕਿਉਂਕਿ ਇਹਨਾਂ ਦੇ ਜਿਹੜੇ ਕਲਰ ਹੈਗੇ ਨੇ, ਨਾ ਤਾਂ ਇਹਨਾਂ ਦੇ ਕਲਰ ਡਲ ਹੁੰਦੇ ਨੇ, ਨਾਲੇ ਆਪਾਂ ਇਹਨਾਂ ਸੂਟਾਂ ਨੂੰ ਜਿਹੜੇ ਲੰਬਾ ਸਮਾਂ ਹੰਢਾ ਸਕਦੇ ਹਾਂ। ਇੱਕ ਵਾਰੀ ਪੈਸੇ ਲਾ ਕੇ ਆਪਾਂ ਇਹਨਾਂ ਨੂੰ ਦੋ ਤਿੰਨ ਸਾਲ ਪਾਵਾਂਗੇ, ਜਦੋਂ ਵੀ ਪਾਵਾਂਗੇ, ਇਹ ਜਿਹੜਾ ਇਹ ਜਿਹੜਾ ਕੱਪੜਾ ਹੁੰਦਾ ਇਹ ਨਵੇਂ ਦਾ ਨਵਾਂ ਪਿਆ ਰਹਿੰਦਾ। ਆਹ ਲਓ ਜੀ, ਇਸ ਦੇ ਵਿੱਚ ਤੁਹਾਨੂੰ ਆਪਾਂ ਦਿਆਂਗੇ ਦੋ ਕਲਰ। ਤੇ ਇਸ ਤੋਂ ਬਾਅਦ ਮੇਰਾ ਆ ਗਿਆ ਚੈੱਕ ਵਾਲਾ ਡਿਜ਼ਾਈਨ।
ਆ ਲਓ ਜੀ, ਇਹ ਆ ਗਿਆ ਚੈੱਕ ਵਾਲਾ ਡਿਜ਼ਾਈਨ। ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਜਿਹੜੇ ਹੈਗੇ ਆ ਦੇਵਾਂਗੇ। ਆ ਲਓ ਜੀ, ਤੁਸੀਂ ਮੈਚਿੰਗ ਦੇਖ ਲਓ, ਬਹੁਤ ਸੋਹਣੀ ਮੈਚਿੰਗ ਬਣੂਗੀ। ਕੱਪੜਾ ਗਰਮੀ ਦੇ ਵਿੱਚ ਆਪਾਂ ਸਰਦੀ ਦੇ ਵਿੱਚ ਜਿਹੜਾ ਕੱਪੜਾ ਆਪਾਂ ਪਾਉਂਦੇ ਆ, ਜ਼ਿਆਦੇ ਆਪਾਂ ਜ਼ਿਆਦੇ ਪਿਓਰ ਉੱਨ ਦਾ ਕੱਪੜਾ ਪਾਵਾਂਗੇ ਤਾਂ ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ, ਖੁਰਕ ਵਗੈਰਾ ਹੋ ਜਾਂਦੀ ਹੈ। ਜਿਹੜੇ ਇਹ ਕੱਪੜੇ ਹੁੰਦੇ ਇਹਨਾਂ ਦੀ ਫੀਲਿੰਗ ਵੀ ਬਹੁਤ ਵਧੀਆ ਹੁੰਦੀ ਹੈ ਤੇ ਇਹ ਕੱਪੜਾ ਆਪਾਂ ਲੰਮਾ ਸਮਾਂ ਹੰਢਾਉਂਦੇ ਆਂਗੇ, ਇਹਨਾਂ ਦੇ ਕਲਰ ਫੇਂਟ ਵੀ ਨਹੀਂ ਹੁੰਦੇਗੇ ਕਿਉਂਕਿ ਇਹ ਕੱਪੜਾ ਬਹੁਤ ਹੀ ਵਧੀਆ ਹੁੰਦਾ। ਆ ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਦੋ ਸੂਟ। ਇਸ ਤੋਂ ਬਾਅਦ ਆਪਣਾ ਆ ਗਿਆ ਅਗਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਹੈ। ਆ ਲਓ ਜੀ, ਆਹ ਵਾਲਾ ਡਿਜ਼ਾਈਨ ਵੀ ਜਿਹੜਾ ਹੈਗਾ ਬਹੁਤ ਪਿਆਰਾ, ਇਹਦੇ 'ਚ ਵੀ ਆਪਾਂ ਤੁਹਾਨੂੰ ਦੋ ਦੋ ਜਿਹੜੇ ਸੂਟ ਹੈਗੇ ਆ ਦੇਵਾਂਗੇ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ ਹੈ ਤੇ ਸੂਟ ਜਿਹੜੇ ਤੁਹਾਡੇ ਬਣ ਕੇ ਬਹੁਤ ਹੀ ਸੋਹਣੇ ਤਿਆਰ ਹੋਣਗੇ। ਇਸ ਤੋਂ ਬਾਅਦ ਤੁਸੀਂ ਥੱਲੇ ਤੋਂ ਵੀ ਇਹਦੀ ਫੀਲਿੰਗ ਚੈੱਕ ਕਰ ਸਕਦੇ ਹੋ ਕਿਉਂਕਿ ਇਹਦਾ ਬੇਸ ਕਾਟਨ ਦਾ ਹੁੰਦਾ ਹੈ, ਕਾਟਨ ਦਾ ਟੱਚ ਹੁੰਦਾ, ਇਹਦੇ 'ਚ ਕੱਪੜਾ ਬਹੁਤ ਨਿੱਘਾ ਹੁੰਦਾ ਹੈ। ਤੇ ਆਹ ਲਓ ਜੀ, ਆਹ ਇਹਦੀ ਬਣੂਗੀ ਮੈਚਿੰਗ। ਇਹਦੇ ਵਿੱਚ ਫਰੋਜੀ ਕਲਰ ਦੇ ਵਿੱਚ ਆਪਾਂ ਤੁਹਾਨੂੰ ਸਿਰਫ ਦੇਵਾਂਗੇ ਦੋ ਸੂਟ। ਆਹ ਲਓ ਜੀ, ਤੁਸੀਂ ਸਾਡੇ ਕੋਲੋਂ ਇੱਕ ਸੂਟ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਬੁੱਕ ਕਰਨਾ, ਦੋ ਸੂਟ ਤੁਹਾਡੀ ਆਪਣੀ ਚੋਇਸ ਹੋਊਗੀ। ਤੁਸੀਂ ਸਾਡੇ ਕੋਲੋਂ ਇੱਕ ਕਲਰ ਦੇ ਦੋ ਸੂਟ ਵੀ ਬੁੱਕ ਕਰ ਸਕਦੇ ਹੋ। ਅਗਲਾ ਜਿਹੜਾ ਕਲਰ ਆਪਾਂ ਤੁਹਾਨੂੰ ਦੇਵਾਂਗੇ, ਇਹ ਵਾਲਾ ਦੇਵਾਂਗੇ ਮਸਟਰਡ ਸ਼ੇਡ ਦੇ ਵਿੱਚ। ਆਹ ਲਓ ਜੀ, ਇਹਨੂੰ ਤੁਸੀਂ ਲੈਮਨ ਕਲਰ ਦਾ ਸੂਟ ਹੈ, ਇਹਨੂੰ ਤੁਸੀਂ ਹਲਦੀ ਤੇ ਵੀਅਰ ਵੀ ਕਰ ਸਕਦੇ ਹੋ। ਜਦੋਂ ਆਪਾਂ ਥੋੜਾ ਜਿਹਾ ਹਾਈਲਾਈਟ ਕਰ ਲੈਂਦੇ ਹਾਂ ਸੂਟਾਂ ਨੂੰ, ਸੋਹਣੇ ਦਰਜੀ ਤੋਂ ਸੋਹਣਾ ਕੰਮ ਕਰਾ ਕੇ ਆਪਾਂ ਬਹੁਤ ਸੋਹਣੇ ਸੂਟ ਬਣਾ ਕੇ ਪਾਉਂਦੇ ਆ, ਤਾਂ ਫਿਰ ਆਪਣਾ ਪਤਾ ਲੱਗਦਾ ਵੀ ਆਪਾਂ ਸੂਟ ਹਰੇਕ ਆਪਣੀ ਚੁਆਇਸ ਰੱਖਦਾ ਵੀ ਤੁਸੀਂ ਇਹ ਵਾਲਾ ਸੂਟ ਕਿੱਥੋਂ ਬਾਏ ਕੀਤਾ। ਤੇ ਤੁਸੀਂ ਫਟਾਫਟ ਦੱਸ ਦੇਣਾ ਵੀ ਅਸੀਂ ਗੁਰੂ ਨਾਨਕ ਸਟੋਰ ਮਾਈਸਰਖਾਨਾ ਦੇ ਉੱਤੋਂ ਇਹ ਸੂਟ ਜਿਹੜਾ ਹੈਗਾ ਬਾਏ ਕੀਤਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੋ ਕਲਰ ਦੇਵਾਂਗੇ, ਦੋਨੇ ਕਲਰ ਹੀ ਬਹੁਤ ਪਿਆਰੇ ਨੇ। ਆ ਲਓ ਜੀ, ਅਗਲਾ ਕਲਰ ਆਪਣੇ ਕੋਲੇ ਆ ਗਿਆ ਗਾਜਰੀ ਪੀਚ ਦੇ ਵਿੱਚ। ਆ ਲਓ ਜੀ, ਕਿਊਟ ਕਲਰ। ਸਲਵਾਰ ਦਾ ਕੱਪੜਾ ਆਪਾਂ ਤੁਹਾਨੂੰ ਦਿਆਂਗੇ ਢਾਈ ਮੀਟਰ ਤੋਂ ਉੱਪਰ ਤੇ ਦੋਨੇ ਕੱਪੜੇ ਆਪਣੇ ਗਾਰੰਟੀ ਵਾਲੇ ਆ। ਸਲਵਾਰ ਦਾ ਕੱਪੜਾ ਵੀ ਪਿਓਰ ਕੁੰਕਮ ਦਾ ਤੇ ਸ਼ਰਟ ਦਾ ਵੀ ਪਿਓਰ ਕੁੰਕਮ ਦਾ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦਿਆਂਗੇ ਦੋ ਕਲਰ, ਤੁਸੀਂ ਸਾਡੇ ਕੋਲੋਂ ਬੁੱਕ ਕਰ ਸਕਦੇ ਹੋ ਇੱਕ ਨਾਲ ਦੇ ਦੋ ਕਲਰ। ਇੱਕ ਸੂਟ ਲੈਣਾ ਤੁਹਾਡੀ ਆਪਣੀ ਚੋਇਸ ਹੋਊਗੀ। ਇਸ ਤੋਂ ਬਾਅਦ ਆਪਣਾ ਅਗਲਾ ਸ਼ੇਡ ਆ ਗਿਆ।
ਆ ਲਓ ਜੀ, ਅੱਜ ਦੇ ਡਿਜ਼ਾਈਨ ਸਾਰੇ ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਨੇ ਤੇ ਵਾਇਰਲ ਵਾਲੇ ਡਿਜ਼ਾਈਨ ਨੇ, ਸੋਹਣੇ ਡਿਜ਼ਾਈਨ ਨੇ ਸਾਰੇ। ਤੇ ਜਿਹੜਾ ਸਟਾਫ ਆ ਉਹ ਤਾਂ ਕਿਆ ਬਾਤ ਹੈ, ਸਾਰਾ ਸਟਾਫ ਜਿਹੜਾ ਰਾਮਟੈਕਸ ਦਾ ਤੁਸੀਂ ਸੂਟ ਨੂੰ ਪਾਓਗੇ, ਜਿਹੜੀਆਂ ਜਿਹੜੀਆਂ ਭੈਣਾਂ ਰਾਮਟੈਕਸ ਦਾ ਕੱਪੜਾ ਪਾਉਂਦੀਆਂ ਨੇ ਉਹ ਹੋਰ ਕੱਪੜਾ ਕਿਸੇ ਵੀ ਕੰਪਨੀ ਦਾ ਜਾਂ ਕਿਸੇ ਮਿਲ ਦਾ ਪਸੰਦ ਨਹੀਂ ਕਰਦੀਆਂ। ਤੇ ਇਹਦੇ 'ਚ ਵੀ ਆਪਾਂ ਨੂੰ ਜਿਹੜੇ ਤੁਹਾਡੇ ਦੋ ਕਲਰ ਜਿਹੜੇ ਹੈਗੇ ਆ, ਇੱਕ ਕਲਰ ਦੇ ਮਿਲ ਜਾਣਗੇ। ਇਹ ਅੱਜ ਦਾ ਸਟਾਫ ਸੀ ਜਿਹੜਾ ਆਪਾਂ ਦਿੱਤਾ ਤੁਹਾਨੂੰ ਸਾਰਾ ਰਾਮਟੈਕਸ ਦਾ, ਉਹ ਵੀ ਮੈਚਿੰਗ ਵਾਲਾ, ਤੇ ਕੱਪੜੇ ਦੀ ਫੀਲਿੰਗ ਤੇ ਕੱਪੜਾ ਸਾਰਿਆਂ ਨਾਲੋਂ ਵਧੀਆ ਹੋਊਗਾ। ਤੇ ਜੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਉਣੇ ਹੋ ਤਾਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਸਾਡੀਆਂ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ ਤਾਂ ਇਹ ਵੀ ਸਾਡੀ ਤੁਸੀਂ ਇੰਸਟਾਗ੍ਰਾਮ ਪੇਜ ਨੂੰ ਸਾਡੇ ਨੂੰ ਫੋਲੋ ਕਰ ਲਿਓ, ਕਿਉਂਕਿ ਉਹ ਵੀ ਸਾਡਾ ਜਿਹੜਾ ਪੇਜ ਹੈ ਗੁਰੂ ਨਾਨਕ ਸਟੋਰ ਮੈਸਰਖਾਨੇ ਤੇ ਬਣਿਆ ਹੋਇਆ, Guru Nanak cloth house Maisar khana ਤੇ ਬਣਿਆ ਹੋਇਆ। ਇਹ ਸੀਗੀ ਅੱਜ ਦੀ ਵੀਡੀਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।